ਟੈਕਨੀਕਲ ਤੌਰ ਤੇ ਇਹਦੀ ਤਫਤੀਸ਼ ਕਰਨ ਤੇ ਪਾਇਆ ਗਿਆ ਕਿ ਇਹ ਜਿਹੜਾ ਫੇਕ ਨੰਬਰ ਕਾਲ ਦੇ ਉੱਤੇ ਜਿਹੜਾ ਫਰਾਡ ਹੋਇਆ ਸੀਗਾ, ਸਾਈਬਰ ਫਰਾਡ ਹੋਇਆ ਸੀਗਾ, ਉਹਦੇ ਸੰਬੰਧ ਵਿੱਚ ਇਹਦੇ ਤਾਰ ਜਿਹੜੇ ਸੀ ਗੁਜਰਾਤ ਨਾਲ ਜੁੜਦੇ ਸੀਗੇ। ਜੋ ਇੰਸਪੈਕਟਰ ਮਨਜੀਤ ਸਿੰਘ ਨੇ ਰਾਵਲ ਅੰਕਿਤ ਨੂੰ ਮਿਤੀ 24/11/24 ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਟ੍ਰਾਂਜ਼ਿਟ ਰਿਮਾਂਡ ਲਿਆ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਨ ਤੇ ਉਹਨੇ ਜਿਹੜਾ ਹੈ 15.5 ਲੱਖ ਰੁਪਈਆ ਜਿਹੜਾ ਆਰਟੀਜੀਐਸ ਰਾਹੀਂ ਜਿਹੜਾ ਮਦਈ ਆ ਉਹਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਹੈ। 5.5 ਲੱਖ ਰੁਪਈਏ ਦੀ ਵੱਖਰਾ ਜਿਹੜਾ ਹੈ ਉਹਦੇ ਅਕਾਊਂਟ ਦੇ ਵਿੱਚੋਂ ਜਿਹੜਾ ਫਰੀਜ਼ ਕਰਾ ਔਰ ਅਕਾਊਂਟ ਖੁਲਾਉਣ ਤੋਂ ਬਾਅਦ ਉਸ ਕੋਲ ਚੈੱਕ ਬੁੱਕਾਂ ਵੀ ਹਾਸਲ ਕਰ ਲਈਆਂ ਤੇ ਉਸ ਨੂੰ ਹਰ ਮਹੀਨੇ ਇਹਦੇ ਇਵਜ਼ ਦੇ ਵਿੱਚ 10,000 ਰੁਪਈਆ ਦਿੰਦਾ ਸੀਗਾ। ਇਸ ਅਕਾਊਂਟ ਦੀ ਪੜਤਾਲ ਕਰਨ ਤੇ ਪਾਇਆ ਗਿਆ ਵੀ ਇਸ ਅਕਾਊਂਟ ਦੇ ਵਿੱਚ ਪਿਛਲੇ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਕਰੀਬ 3 ਕਰੋੜ ਤੋਂ ਉੱਪਰ ਦੀਆਂ ਜਿਹੜੀਆਂ ਲੈਣ ਦੇਣ ਹੋਇਆ ਸੀਗਾ। ਮਾਨਯੋਗ ਗੌਰਵ ਜਾਦਵ ਆਈਪੀਐਸ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਰਹਿਨੁਮਾਈ ਹੇਠ ਤੇ ਯੋਗ ਅਗਵਾਈ ਹੇਠ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਸਾਈਬਰ crime police ਸਟੇਸ਼ਨ ਦੇ ਇੰਚਾਰਜ ਐਸਐਚਓ ਸਰਦਾਰ ਮਨਜੀਤ ਸਿੰਘ ਇੰਸਪੈਕਟਰ ਵੱਲੋਂ ਸੁਸ਼ਾਂਤ ਨਾਗਪਾਲ ਸਨ ਆਫ ਕ੍ਰਿਸ਼ਨ ਲਾਲ ਨਾਗਪਾਲ ਵਾਸੀ ਸਰਕਲ ਰੋਡ ਅਬੋਹਰ ਦੀ ਦਰਖਾਸਤ, ਜਿਸ ਵਿੱਚ ਉਸਨੇ 60,23,000 ਰੁਪਏ ਦੀ ਸਾਈਬਰ ਠੱਗੀ ਸੰਬੰਧੀ ਲਿਖਿਆ ਸੀਗਾ, ਦੀ ਪੜਤਾਲ ਉਪਰੰਤ ਮੁਕੱਦਮਾ ਨੰਬਰ 3 ਮਿਤੀ 27/9/24 ਅਧੀਨ ਧਾਰਾ 316, 318, 61(2) ਬੀਐਨਐਸਐਸ ਥਾਣਾ ਸਾਈਬਰ crime ਫਾਜ਼ਿਲਕਾ ਦਰਜ ਰਜਿਸਟਰ ਕਰਕੇ ਮੁਕੱਦਮਾ ਦੀ ਤਫਤੀਸ਼ ਅਮਲ ਵਿੱਚ ਲਿਆਂਦੀ। ਤਫਤੀਸ਼ ਦੌਰਾਨ ਟੈਕਨੀਕਲ ਤੌਰ ਤੇ ਜਿਹੜਾ ਹੈ ਇਹਨੂੰ ਸਾਰੇ ਨੂੰ ਵੇਖਿਆ ਗਿਆ। ਟੈਕਨੀਕਲ ਤੌਰ ਤੇ ਇਹਦੀ ਤਫਤੀਸ਼ ਕਰਨ ਤੇ ਪਾਇਆ ਗਿਆ ਕਿ ਇਹ ਜਿਹੜਾ ਫੇਕ ਨੰਬਰ ਕਾਲ ਦੇ ਉੱਤੇ ਜਿਹੜਾ ਫਰਾਡ ਹੋਇਆ ਸੀਗਾ, ਸਾਈਬਰ ਫਰਾਡ ਹੋਇਆ ਸੀਗਾ, ਉਹਦੇ ਸੰਬੰਧ ਵਿੱਚ ਇਹਦੇ ਤਾਰ ਜਿਹੜੇ ਸੀ ਗੁਜਰਾਤ ਨਾਲ ਜੁੜਦੇ ਸੀਗੇ, ਜਿਹਦੇ ਆਧਾਰ ਤੇ ਮੁਕੱਦਮਾ ਵਿੱਚ ਦੋਸ਼ੀ ਨਾਇਕ ਰਾਹੁਲ ਕੁਮਾਰ ਉਰਫ ਜਸਪਾਲ ਵਾਸੀ ਮਹਿਸਾਣਾ ਗੁਜਰਾਤ ਨੂੰ ਮਿਤੀ 27/10/24 ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਉਸ ਦਾ ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ ਪੰਜਾਬ ਲਿਆਂਦਾ ਗਿਆ ਸੀਗਾ ਤੇ ਉਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਪੁਲਿਸ ਰਿਮਾਂਡ ਦੌਰਾਨ ਉਹਨੇ ਫਰਦ ਇੰਕਸ਼ਾਫ ਕੀਤਾ ਕਿ ਇਹ ਸਾਰਾ ਕੁਝ ਕੰਮ ਜਿਹੜਾ ਹੈ ਉਹ ਰਾਵਲ ਅੰਕਿਤ ਸਨ ਆਫ ਬਾਬੂ ਲਾਲ, ਵਾਸੀ ਜ਼ਿਲ੍ਹਾ ਮਹਿਸਾਣਾ, ਗੁਜਰਾਤ ਵੱਲੋਂ ਕੀਤਾ ਗਿਆ ਹੈ ਤੇ ਉਸ ਨੇ ਹੀ ਉਸ ਦੇ ਡਾਕੂਮੈਂਟ ਆਧਾਰ ਕਾਰਡ, ਪੈਨ ਕਾਰਡ ਵਗੈਰਾ ਹਾਸਲ ਕਰਕੇ ਉਸ ਦੇ ਨਾਂ ਤੇ ਇੰਡੀਅਨ ਬੈਂਕ ਦੇ ਵਿੱਚ ਗੁਜਰਾਤ ਦੇ ਵਿੱਚ ਅਕਾਊਂਟ ਖੁਲਾਇਆ ਸੀਗਾ ਔਰ ਅਕਾਊਂਟ ਖੁਲਾਉਣ ਤੋਂ ਬਾਅਦ ਉਸ ਕੋਲ ਚੈੱਕ ਬੁੱਕਾਂ ਵੀ ਹਾਸਲ ਕਰ ਲਈਆਂ ਤੇ ਉਸ ਨੂੰ ਹਰ ਮਹੀਨੇ ਇਹਦੇ ਇਵਜ਼ ਦੇ ਵਿੱਚ 10,000 ਰੁਪਈਆ ਦਿੰਦਾ ਸੀਗਾ। ਇਸ ਅਕਾਊਂਟ ਦੀ ਪੜਤਾਲ ਕਰਨ ਤੇ ਪਾਇਆ ਗਿਆ ਵੀ ਇਸ ਅਕਾਊਂਟ ਦੇ ਵਿੱਚ ਪਿਛਲੇ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਕਰੀਬ 3 ਕਰੋੜ ਤੋਂ ਉੱਪਰ ਦੀਆਂ ਜਿਹੜੀਆਂ ਲੈਣ ਦੇਣ ਹੋਇਆ ਸੀਗਾ, ਜੋ ਇੰਸਪੈਕਟਰ ਮਨਜੀਤ ਸਿੰਘ ਨੇ ਰਾਵਲ ਅੰਕਿਤ ਨੂੰ ਮਿਤੀ 24/11/24 ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਟ੍ਰਾਂਜ਼ਿਟ ਰਿਮਾਂਡ ਲਿਆ ਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਨ ਤੇ ਉਹਨੇ ਜਿਹੜਾ ਹੈ 15.5 ਲੱਖ ਰੁਪਈਆ ਜਿਹੜਾ ਆਰਟੀਜੀਐਸ ਰਾਹੀਂ ਜਿਹੜਾ ਮਦਈ ਆ ਉਹਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਹੈ। 5.5 ਲੱਖ ਰੁਪਈਏ ਦੀ ਵੱਖਰਾ ਜਿਹੜਾ ਹੈ ਉਹਦੇ ਅਕਾਊਂਟ ਦੇ ਵਿੱਚੋਂ ਜਿਹੜਾ ਫਰੀਜ਼।